क्या तुम मुझे बता सकते हो कि तुमने ऐसा कौन सा तीर मारा है?
वैसे तो कुछ नहीं।
और dowery में तुम्हें गाड़ी मिल रही है।
I have done the MBA.
ਵਿਆਹ ਦੇ ਸਮੇਂ ਲੜਕੀ ਦੇ ਪਰਿਵਾਰ ਵੱਲੋਂ ਲੜਕੇ ਦੇ ਪਰਿਵਾਰ ਨੂੰ ਦਿੱਤੇ ਜਾਣ ਵਾਲੇ ਗਹਿਣੇ, ਨਕਦੀ, ਫਰਨੀਚਰ, ਜਾਇਦਾਦ ਜਾਂ ਹੋਰ ਕੀਮਤੀ ਸਮਾਨ ਦਾਜ ਅਖਵਾਉਂਦਾ ਹੈ। ਇਹ ਭਾਰਤ ਵਿੱਚ ਪ੍ਰਚਲਿਤ ਸਤੀ ਪ੍ਰਥਾ ਵਰਗੀਆਂ ਪਰੰਪਰਾਵਾਂ ਵਿੱਚੋਂ ਇੱਕ ਹੈ। ਸਤੀ ਪ੍ਰਥਾ ਤਾਂ ਚਲੋ ਬੰਦ ਹੋ ਗਈ, ਪਰ ਦਾਜ ਪ੍ਰਥਾ ਅਜੇ ਵੀ ਬਹੁਤ ਦੇਖੀ ਜਾਂਦੀ ਹੈ। ਦਾਜ, ਜਿਸ ਵਿੱਚ ਲੜਕੀ ਦੇ ਪਰਿਵਾਰ ਲੜਕੇ ਦੇ ਪਰਿਵਾਰ ਨੂੰ ਨਗਦੀ ਤੇ ਕੀਮਤੀ ਸਮਾਨ ਤੋਹਫਿਆਂ ਦੇ ਰੂਪ ਵਿੱਚ ਦਿੱਤਾ ਜਾਂਦਾ ਹੈ। ਸਮਾਜ ਵਿੱਚ ਇਸ ਦੀ ਨਿੰਦਾ ਵੀ ਕੀਤੀ ਜਾਂਦੀ ਹੈ, ਪਰ ਕਾਫੀ ਲੋਕ ਇਸ ਤੇ ਦਲੀਲ ਦਿੰਦੇ ਨੇ ਕਿ ਇਸ ਦਾ ਇੱਕ ਆਪਣਾ ਮਹੱਤਵ ਹੈ ਤੇ ਇਸ ਦਾ ਫਾਇਦਾ ਵੀ ਹੋ ਰਿਹਾ ਹੈ। ਦਾਜ ਦੇਣ ਦਾ ਕੋਈ ਫਾਇਦਾ ਵੀ ਹੋ ਰਿਹਾ ਹੈ?
मोतीलाल जी, आनंद जैसे लड़के के लिए 15,000 रुपए कोई बड़ी रकम नहीं। और फिर आपके पास अपना मकान भी तो है।
जी।
मेरा ख्याल है आप दो एक दिन
ਅੱਜ ਕੱਲ੍ਹ ਕਾਫੀ ਸਾਰੇ ਜੋੜੇ ਵਿਆਹ ਕਰਾਉਣ ਤੋਂ ਬਾਅਦ ਅਲੱਗ ਰਹਿਣਾ ਪਸੰਦ ਕਰਦੇ ਨੇ। ਇਸ ਕਰਕੇ ਉਹਨਾਂ ਨੂੰ ਜ਼ਿਆਦਾਤਰ ਦਾਜ ਵਿੱਚ ਫਰਨੀਚਰ, ਨਕਦੀ, ਹੋਰ ਕੀਮਤੀ ਸਮਾਨ ਇਸ ਲਈ ਦਿੱਤਾ ਜਾਂਦਾ ਤਾਂ ਕਿ ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਣ ਅਤੇ ਕੁੜੀ ਮੁੰਡਾ ਦੋਨੋਂ ਮਿਲ ਕੇ ਆਪਣਾ ਇੱਕ ਕੈਰੀਅਰ ਸ਼ੁਰੂ ਕਰ ਸਕਣ। ਇੱਕ ਵਾਰੀ ਦੇਖਿਆ ਜਾਵੇ ਤਾਂ ਕਾਰਨ ਸਹੀ ਵੀ ਲੱਗਦਾ ਹੈ, ਕਿਉਂਕਿ ਉਸ ਟਾਈਮ ਉਹਨਾਂ ਕੋਲ ਕੋਈ ਸੰਪਤੀ ਨਹੀਂ ਹੁੰਦੀ, ਤਾਂ ਕਿਤੇ ਨਾ ਕਿਤੇ ਇੱਕ ਚੰਗਾ ਤਰੀਕਾ ਹੈ ਆਪਣੇ ਬੱਚਿਆਂ ਦੀ ਮਦਦ ਕਰਨ ਦਾ। ਪਰ ਜੇਕਰ ਅਜਿਹਾ ਹੈ ਤਾਂ ਸਾਰਾ ਭਾਰ ਕੁੜੀ ਦੇ ਪਰਿਵਾਰ ਤੇ ਕਿਉਂ ਪਾਇਆ ਜਾਂਦਾ ਹੈ? ਸਗੋਂ ਮੁੰਡੇ ਦੇ ਪਰਿਵਾਰ ਨੂੰ ਵੀ ਬਰਾਬਰ ਹਿੱਸਾ ਪਾਉਣਾ ਚਾਹੀਦਾ ਹੈ। ਸਗੋਂ ਇਹ ਵੀ ਹੋ ਸਕਦਾ ਹੈ ਕਿ ਦੋਨੋਂ ਪਰਿਵਾਰ ਮਿਲ ਕੇ ਬਿਨਾਂ ਕਿਸੇ ਵਿਆਜ ਦਰ ਤੋਂ ਉਹਨਾਂ ਦੀ ਆਰਥਿਕ ਸਹਾਇਤਾ ਕਰਨ। ਅੱਜ ਕੱਲ੍ਹ ਗੋਰੇ ਰੰਗ ਨੂੰ ਕਾਫੀ ਮਹੱਤਤਾ ਦਿੱਤੀ ਜਾਂਦੀ ਹੈ। ਇਸੇ ਕਰਕੇ ਕਈ ਥਾਈਂ ਦੇਖਣ ਨੂੰ ਮਿਲਿਆ ਕਿ ਜਿਨ੍ਹਾਂ ਕੁੜੀਆਂ ਦਾ ਰੰਗ ਗੋਰਾ ਨਹੀਂ ਹੁੰਦਾ ਜਾਂ ਥੋੜ੍ਹਾ ਸਾਂਵਲਾ ਹੁੰਦਾ ਹੈ, ਉਹਨਾਂ ਦੇ ਪਰਿਵਾਰ ਨੂੰ ਉਹਨਾਂ ਕੁੜੀਆਂ ਦਾ ਵਿਆਹ ਕਰਨ ਵਾਸਤੇ ਮੁੰਡੇ ਦੇ ਪਰਿਵਾਰ ਦੀਆਂ ਆਰਥਿਕ ਮੰਗਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਅਜਿਹੇ ਮਾਮਲਿਆਂ ਵਿੱਚ ਕੁੜੀ ਦੇ ਪਰਿਵਾਰ ਦਾ ਭਾਰੀ ਦਾਜ ਦੇਣਾ ਇੱਕ ਮਜਬੂਰੀ ਬਣ ਜਾਂਦੀ ਹੈ। ਇਹ ਬਿਲਕੁਲ ਇਦਾਂ ਹੀ ਹੈ ਜਿਵੇਂ ਇੱਕ ਮੁੰਡੇ ਨੂੰ ਖਰੀਦਿਆ ਜਾ ਰਿਹਾ ਹੋਵੇ। ਦਾਜ ਪ੍ਰਥਾ ਦੇ ਫੇਵਰ ਵਿੱਚ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਦਾਜ ਦੇਣ ਨਾਲ ਕੁੜੀ ਤੇ ਉਸਦੇ ਪਰਿਵਾਰ ਦੀ ਇੱਜ਼ਤ ਵੱਧਦੀ ਹੈ, ਪਰ ਜੇਕਰ ਕਈ ਰਿਪੋਰਟਾਂ ਦੇ ਅੰਕੜਿਆਂ ਨੂੰ ਦੇਖਿਆ ਜਾਵੇ ਤਾਂ ਕੁੜੀਆਂ ਦੇ ਖਿਲਾਫ ਕੰਮ ਕਰਦਾ ਹੈ। ਦਾਜ ਪ੍ਰਥਾ ਦੀ ਸਾਈਡ ਲੈਣ ਵਾਲੇ ਇਸ ਦੇ ਸਮਰਥਨ ਵਿੱਚ ਕਈ ਗੈਰ ਵਾਜਿਬ ਕਾਰਨ ਦੱਸਦੇ ਨੇ, ਪਰ ਅਸਲ ਵਿੱਚ ਸਮੁੱਚੇ ਤੌਰ ਤੇ ਸਮਾਜ ਨੂੰ ਨੁਕਸਾਨ ਹੀ ਪਹੁੰਚਾ ਰਿਹਾ ਹੈ। ਦਾਜ ਪ੍ਰਥਾ ਜੋ ਕੁੜੀ ਦੇ ਵਿਆਹ ਤੋਂ ਬਾਅਦ ਆਰਥਿਕ ਤੌਰ ਤੇ ਮਦਦ ਕਰਨ ਲਈ ਸ਼ੁਰੂ ਕੀਤੀ ਗਈ ਇੱਕ ਸੱਭਿਅਕ ਪ੍ਰਕਿਰਿਆ ਸੀ, ਪਰ ਹੌਲੀ-ਹੌਲੀ ਇਹ ਸਮਾਜ ਵਿੱਚ ਇੱਕ ਭੈੜੀ ਪ੍ਰਥਾ ਦਾ ਰੂਪ ਲੈ ਚੁੱਕੀ ਹੈ। ਹੁਣ ਕਈਆਂ ਦੇ ਦਿਮਾਗ ਵਿੱਚ ਇਹ ਗੱਲ ਆਉਂਦੀ ਹੈ ਕਿ ਸਮਾਜ ਦੀ ਤਰੱਕੀ ਕਰਨ ਤੋਂ ਬਾਅਦ ਵੀ ਦਾਜ ਪ੍ਰਥਾ ਕਾਇਮ ਕਿਉਂ ਹੈ? ਦਾਜ ਇੱਕ ਅਪਰਾਧ ਹੈ, ਇਸ ਲਈ ਕਈ ਮੁਹਿੰਮਾਂ ਵੀ ਚਲਾਈਆਂ ਗਈਆਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਪਰ ਫਿਰ ਵੀ ਲੋਕ ਇਸ ਦਾ ਅੰਨ੍ਹੇਵਾਹ ਪਾਲਣ ਕਰ ਰਹੇ ਨੇ। ਇੱਥੇ ਤੁਹਾਨੂੰ ਮੈਂ ਕੁਝ ਕਾਰਨ ਦੱਸਦਾ ਜੋ ਲੋਕਾਂ ਦੀ ਨਿੰਦਾ ਕਰਨ ਤੋਂ ਬਾਅਦ ਵੀ ਦਾਜ ਪ੍ਰਥਾ ਬਰਕਰਾਰ ਹੈ। ਪਹਿਲਾ ਕਾਰਨ ਹੈ ਪਰੰਪਰਾ ਜਾਂ ਰਿਵਾਜ ਦੇ ਨਾਂ ਤੇ। ਕੁੜੀ ਦੇ ਪਰਿਵਾਰ ਦੀ ਸਥਿਤੀ ਦਾ ਅੰਦਾਜ਼ਾ ਮੁੰਡੇ ਦੇ ਪਰਿਵਾਰ ਨੂੰ ਦਿੱਤੇ ਜਾਣ ਵਾਲੇ ਗਹਿਣੇ, ਨਕਦੀ, ਫਰਨੀਚਰ, ਜਾਇਦਾਦ ਜਾਂ ਹੋਰ ਸੰਪਤੀ ਤੋਂ ਲਗਾਇਆ ਜਾਂਦਾ ਹੈ। ਇਸ ਨੂੰ ਦੇਸ਼ ਦੇ ਕਈ ਹਿੱਸਿਆਂ ਵਿੱਚ ਰਿਵਾਜ ਦਾ ਨਾਂ ਦਿੱਤਾ ਜਾਂਦਾ ਹੈ ਤੇ ਕਈ ਦਹਾਕਿਆਂ ਤੋਂ ਪ੍ਰਚਲਿਤ ਹੈ। ਵਿਆਹ ਵਰਗਾ ਮੌਕਾ ਆਉਣ ਤੇ ਲੋਕ ਇਸ ਨੂੰ ਨਜ਼ਰਅੰਦਾਜ਼ ਕਰਨ ਦੀ ਹਿੰਮਤ ਨਹੀਂ ਕਰਦੇ। ਲੋਕ ਇਸ ਨੂੰ ਅੰਨ੍ਹੇਵਾਹ ਪਾਲਣ ਕਰ ਰਹੇ ਨੇ, ਜਦੋਂ ਕਿ ਜ਼ਿਆਦਾਤਰ ਕੇਸਾਂ ਵਿੱਚ ਕੁੜੀ ਦੇ ਪਰਿਵਾਰ ਤੇ ਬੋਝ ਸਾਬਤ ਹੁੰਦਾ ਹੈ। ਦੂਸਰਾ ਕਾਰਨ ਹੈ ਸਥਿਤਿਕ ਪ੍ਰਤੀਕ। ਸਥਿਤਿਕ ਪ੍ਰਤੀਕ ਨਹੀਂ ਪਤਾ? Status symbol. ਕੁਝ ਲੋਕਾਂ ਲਈ ਦਾਜ ਪ੍ਰਥਾ ਇੱਕ ਸਟੇਟਸ ਸਿੰਬਲ ਬਣ ਚੁੱਕੀ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਮੁੰਡੇ ਦੇ ਪਰਿਵਾਰ ਨੂੰ ਵੱਡੀ ਕਾਰ, ਵੱਧ ਤੋਂ ਵੱਧ ਨਕਦੀ ਤੇ ਹੋਰ ਤੋਹਫੇ ਦੇਣ ਨਾਲ ਉਹਨਾਂ ਦੀ ਸਮਾਜ ਵਿੱਚ ਇੱਜ਼ਤ ਵੱਧਦੀ ਹੈ। ਇਸ ਕਰਕੇ ਬਹੁਤ ਸਾਰੇ ਪਰਿਵਾਰ ਭਾਵੇਂ ਇਹਨਾਂ ਖਰਚਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਪਰ ਫਿਰ ਵੀ ਉਹ ਇੱਕ ਸ਼ਾਨਦਾਰ ਵਿਆਹ ਦਾ ਇੰਤਜ਼ਾਮ ਕਰਦੇ ਨੇ ਤਾਂ ਮੁੰਡੇ ਦੇ ਪਰਿਵਾਰ ਨੂੰ ਵੱਧ ਤੋਂ ਵੱਧ ਤੋਹਫੇ ਦਿੰਦੇ ਨੇ। ਇਹ ਬਿਲਕੁਲ ਇੱਕ ਮੁਕਾਬਲੇ ਦੀ ਤਰ੍ਹਾਂ ਬਣ ਚੁੱਕਾ ਹੈ, ਜਿਸ ਵਿੱਚ ਹਰ ਕੋਈ ਇੱਕ ਦੂਜੇ ਨੂੰ ਹਰਾਉਣਾ ਚਾਹੁੰਦਾ ਹੈ। ਤੀਜਾ ਕਾਰਨ ਹੈ ਸਖਤ ਕਾਨੂੰਨ ਦੀ ਘਾਟ। ਭਾਵੇਂ ਸਰਕਾਰ ਨੇ ਦਾਜ ਪ੍ਰਥਾ ਨੂੰ ਅਪਰਾਧ ਘੋਸ਼ਿਤ ਕਰ ਦਿੱਤਾ ਹੈ, ਪਰ ਇਸ ਲਈ ਬਣਾਏ ਗਏ ਕਾਨੂੰਨ ਇੰਨੀ ਸਖਤੀ ਨਾਲ ਲਾਗੂ ਨਹੀਂ ਕੀਤੇ ਗਏ। ਇਸ ਕਰਕੇ ਵਿਆਹ ਦੇ ਦੌਰਾਨ ਤੋਹਫਿਆਂ ਤੇ ਦਾਜ ਦੇ ਲੈਣ ਦੇਣ ਤੇ ਕੋਈ ਵੀ ਰੋਕ ਨਹੀਂ ਹੈ। ਇਹ ਤਿੰਨੋਂ ਮੁੱਖ ਕਾਰਨ ਨੇ ਦਾਜ ਪ੍ਰਥਾ ਦੇ, ਪਰ ਇਸ ਦੇ ਨਾਲ ਹੀ ਅਨਪੜ੍ਹਤਾ ਤੇ ਲਿੰਗ ਅਸਮਾਨਤਾ ਵੀ ਇਸ ਵਿੱਚ ਵੱਡਾ ਯੋਗਦਾਨ ਦਿੰਦੀਆਂ ਨੇ।
ਦਾਜ ਇੱਕ ਸ਼ਰਾਪ ਬਣ ਚੁੱਕਾ ਹੈ, ਖਾਸ ਕਰ ਔਰਤਾਂ ਵਾਸਤੇ। ਦਾਜ ਨੇ ਕਈ ਸਾਰੇ ਅਪਰਾਧਾਂ ਨੂੰ ਵੀ ਜਨਮ ਦਿੱਤਾ ਹੈ। ਪਹਿਲਾ, ਕੁੜੀ ਦੇ ਪਰਿਵਾਰ ਵਾਲੇ ਕਈ ਸਾਰੇ ਭ੍ਰਿਸ਼ਟਾਚਾਰਾਂ ਦਾ ਸਮਰਥਨ ਕਰਨਾ ਸ਼ੁਰੂ ਕਰ ਦਿੰਦੇ ਨੇ। ਜਿਸ ਵਿਅਕਤੀ ਦੇ ਘਰ ਧੀ ਪੈਦਾ ਹੁੰਦੀ ਹੈ, ਆਪਣੀ ਧੀ ਦਾ ਵਿਆਹ ਕਰਨ ਲਈ ਪੈਸੇ ਇਕੱਠੇ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਲਈ ਉਹ ਕਈ ਸਾਰੇ ਭ੍ਰਿਸ਼ਟ ਤਰੀਕਿਆਂ ਦਾ ਇਸਤੇਮਾਲ ਕਰਦਾ ਹੈ, ਜਿਵੇਂ ਰਿਸ਼ਵਤ ਲੈਣਾ, ਟੈਕਸ ਚੋਰੀ ਕਰਨਾ, ਨਾਜਾਇਜ਼ ਤਰੀਕੇ ਨਾਲ ਆਪਣਾ ਕਾਰੋਬਾਰ ਕਰਨਾ ਤੇ ਕਿਤੇ ਨਾ ਕਿਤੇ ਨਸ਼ਾ ਵੇਚਣਾ ਵੀ ਇੱਕ ਮਜਬੂਰੀ ਬਣ ਜਾਂਦੀ ਹੈ। ਦੂਸਰਾ ਹੈ ਸਰੀਰਕ ਟੌਰਚਰ। ਦੇਖਣ ਵਿੱਚ ਆਇਆ ਕਿ ਸਹੁਰਾ ਪਰਿਵਾਰ ਆਪਣੀ ਨੂੰਹ ਨਾਲ ਦੁਰਵਿਵਹਾਰ ਕਰਦੇ ਨੇ, ਉਸ ਨੂੰ ਜਲੀਲ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਕੁਝ ਕੇਸਾਂ ਵਿੱਚ ਤਾਂ ਇਹ ਵੀ ਦੇਖਣ ਨੂੰ ਮਿਲਿਆ ਕਿ ਸਹੁਰੇ ਆਪਣੀ ਨੂੰਹ ਦਾ ਸਰੀਰਕ ਸ਼ੋਸ਼ਣ ਕਰਨ ਤੋਂ ਵੀ ਪਿੱਛੇ ਨਹੀਂ ਹਟਦੇ। ਦਾਜ ਦੀਆਂ ਵੱਡੀਆਂ ਵੱਡੀਆਂ ਮੰਗਾਂ ਪੂਰੀਆਂ ਨਾ ਕਰ ਸਕਣ ਤੇ ਕਤਲ ਤੇ ਸਾੜ ਦਿੱਤੇ ਜਾਣ ਦੇ ਮਾਮਲੇ ਸਮੇਂ-ਸਮੇਂ ਤੇ ਸਾਹਮਣੇ ਆਉਂਦੇ ਰਹਿੰਦੇ ਨੇ। ਜਿਵੇਂ ਇਹ ਸੀਸੀਟੀਵੀ ਫੋਟੋ ਮਦਰਾਸ ਦੇ ਇੱਕ ਰਿਟਾਇਰ ਹਾਈ ਕੋਰਟ ਜੱਜ ਦੇ ਘਰ ਦਾ ਹੈ, ਜਿਸ ਵਿੱਚ ਜੱਜ ਤੇ ਉਸ ਦਾ ਬੇਟਾ ਆਪਣੀ ਘਰਵਾਲੀ ਨੂੰ ਆਪਣੇ ਬੱਚਿਆਂ ਸਾਹਮਣੇ ਕੁੱਟ ਰਿਹਾ ਸੀ, ਦਾਜ ਦੀ ਮੰਗ ਪੂਰੀ ਨਾ ਹੋਣ ਕਰਕੇ।
Everything, but the point is they are not much satisfied with it. They wanted more and more.
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹਨਾਂ ਦੀ ਨੂੰਹ ਨੇ ਦੱਸਿਆ ਕਿ ਉਸ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਉਹ ਉਹਨਾਂ ਦੇ ਖਿਲਾਫ ਹਾਈ ਕੋਰਟ ਵਿੱਚ ਕੋਈ ਵੀ ਬਿਆਨ ਨਾ ਦੇਵੇ। ਇਕੱਲੇ ਇੰਡੀਆ ਵਿੱਚ ਹੀ 8000 ਤੋਂ ਵੱਧ ਮੌਤਾਂ ਹੁੰਦੀਆਂ ਨੇ ਇਸ ਦਾਜ ਪ੍ਰਥਾ ਕਰਕੇ। ਇਹ ਸਿਰਫ ਉਹ ਡਾਟਾ ਹੈ ਜੋ ਲੋਕਾਂ ਦੇ ਸਾਹਮਣੇ ਆਇਆ ਹੈ। ਅਸਲ ਵਿੱਚ ਇਹਨਾਂ ਦੀ ਗਿਣਤੀ ਦਾ ਅੰਦਾਜ਼ਾ ਲਗਾਉਣਾ ਲਗਭਗ ਨਾਮੁਮਕਿਨ ਹੈ। ਤੇ ਤੀਸਰਾ ਤਾਂ ਸਭ ਤੋਂ ਘਿਨਾਉਣਾ ਅਪਰਾਧ ਹੈ ਕੁੜੀ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦੇਣਾ, ਯਾਨੀ ਕਿ ਭਰੂਣ ਹੱਤਿਆ। ਕਾਫੀ ਸਾਰੇ ਕੇਸਾਂ ਵਿੱਚ ਇਹ ਦੇਖਿਆ ਹੈਗਾ ਕਿ ਜਦੋਂ ਪਰਿਵਾਰ ਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਇੱਕ ਧੀ ਪੈਦਾ ਹੋਣ ਵਾਲੀ ਹੈ, ਤਾਂ ਉਹ ਅਬੋਰਸ਼ਨ ਕਰਵਾ ਲੈਂਦੇ ਨੇ। ਜੇ ਪੈਦਾ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਤਾਂ ਉਸ ਨੂੰ ਛੱਡ ਦਿੰਦੇ ਨੇ, ਜਿਸ ਕਰਕੇ ਰੂੜੀਆਂ, ਕੂੜੇਦਾਨ ਤੇ ਅਨਾਥ ਆਸ਼ਰਮ ਦੇ ਗੇਟਾਂ ਅਗਾੜੀ ਨਵਜੰਮੀਆਂ ਬੱਚੀਆਂ ਦੀਆਂ ਮਿਲਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਹ ਸਿਰਫ ਤਾਂ ਕਰਕੇ ਕਿ ਲੋਕਾਂ ਨੂੰ ਦਾਜ ਨਾ ਦੇਣਾ ਪਵੇ। ਇਸ ਦਾ ਇਹ ਸਬੂਤ ਵੀ ਹੈ।
Nowhere is demand and reverence for gold as great as in India. Despite the nation's poverty, an estimated $32 billion worth of gold is in private hands.
Research ਕਰਨ ਵਾਲਿਆਂ ਦਾ ਇਹ ਕਹਿਣਾ ਹੈ ਕਿ 1980 ਤੋਂ ਜਦੋਂ ਦੇ ਸੋਨੇ ਦੇ ਕੇਸਾਂ ਵਿੱਚ ਇੱਕ ਵੱਡਾ ਉਛਾਲ ਆਇਆ ਹੈ, ਉਸ ਦੇ ਨਾਲ ਹੀ ਭਰੂਣ ਹੱਤਿਆ ਦੇ ਕੇਸਾਂ ਵਿੱਚ ਵੀ ਬੜ੍ਹਤ ਦੇਖੀ ਗਈ ਹੈ। ਇੰਨਾ ਸਾਰਾ ਕੁਝ ਜਾਣਨ ਤੋਂ ਬਾਅਦ ਦਿਮਾਗ ਵਿੱਚ ਇਹ ਗੱਲ ਆਉਂਦੀ ਕਿ ਇਸ ਨੂੰ ਰੋਕਿਆ ਕਿੱਦਾਂ ਜਾਵੇ। ਪਹਿਲਾਂ ਇਹ ਅਨਪੜ੍ਹਤਾ ਨੂੰ ਖਤਮ ਕੀਤਾ ਜਾਵੇ। ਕੁੜੀਆਂ ਦੇ ਦਾਜ ਲਈ ਪੈਸੇ ਇਕੱਠੇ ਕਰਨ ਨਾਲੋਂ ਚੰਗਾ ਹੈ ਉਹ ਪੈਸੇ ਉਹਨਾਂ ਦੀ ਪੜ੍ਹਾਈ ਤੇ ਖਰਚ ਕੀਤੇ ਜਾਣ, ਤਾਂ ਕਿ ਕੁੜੀਆਂ ਆਤਮ ਨਿਰਭਰ ਬਣ ਸਕਣ ਤੇ ਕਿਸੇ ਤੇ ਵੀ ਬੋਝ ਨਾ ਰਹਿਣ। ਦੂਸਰਾ ਤਰੀਕਾ ਹੈ ਲਿੰਗ ਸਮਾਨਤਾ, ਮਤਲਬ ਇਕੁਐਲਿਟੀ, ਬਰਾਬਰ। ਸਮਾਜ ਵਿੱਚ ਲਿੰਗ ਸਮਾਨਤਾ ਇੱਕ ਆਮ ਕਾਰਨ ਰਹੀ ਹੈ ਦਾਜ ਪ੍ਰਥਾ ਦਾ। ਔਰਤ ਨੂੰ ਮਰਦ ਤੋਂ ਨੀਵਾਂ ਸਮਝਣਾ ਕੋਈ ਚੰਗੀ ਗੱਲ ਨਹੀਂ। ਇਸ ਕਰਕੇ ਸਕੂਲ ਤੋਂ ਹੀ ਛੋਟੇ ਬੱਚਿਆਂ ਨੂੰ ਇਹ ਸਮਝਾਉਣਾ ਚਾਹੀਦਾ ਹੈ ਕਿ ਮਰਦ ਤੇ ਔਰਤ ਦੋਵੇਂ ਬਰਾਬਰ ਨੇ ਤੇ ਕੋਈ ਵੀ ਉੱਚਾ ਨੀਵਾਂ ਨਹੀਂ ਹੈ। ਤੇ ਤੀਜਾ ਤਰੀਕਾ ਹੈ ਭਰੂਣ ਹੱਤਿਆ ਤੇ ਦਾਜ ਪ੍ਰਥਾ ਤੇ ਬਣਾਏ ਗਏ ਕਾਨੂੰਨਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ, ਤਾਂ ਕਿ ਲੋਕਾਂ ਦੇ ਦਿਮਾਗ ਵਿੱਚ ਇਹ ਗੱਲ ਬੈਠ ਸਕੇ ਕਿ ਭਰੂਣ ਹੱਤਿਆ ਤੇ ਦਾਜ ਪ੍ਰਥਾ ਇੱਕ ਕਾਨੂੰਨਨ ਜੁਰਮ ਹੈ। ਚੌਥਾ ਤੇ ਸਭ ਤੋਂ ਜ਼ਰੂਰੀ ਤਰੀਕਾ ਹੈ ਆਮ ਲੋਕਾਂ ਦਾ ਇਕੱਠੇ ਹੋਣਾ। ਜੇਕਰ ਆਮ ਲੋਕ ਇਕੱਠੇ ਹੋਣਗੇ ਤਾਂ ਹੀ ਭਰੂਣ ਹੱਤਿਆ ਤੇ ਦਾਜ ਪ੍ਰਥਾ ਵਰਗੇ ਕੇਸਾਂ ਨੂੰ ਘਟਾਇਆ ਜਾ ਸਕਦਾ ਹੈ ਤੇ ਸਮਾਜ ਵਿੱਚ ਕੋਈ ਬਦਲਾਅ ਆ ਸਕਦਾ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਇੱਥੋਂ ਤੱਕ ਦੇਖ ਚੁੱਕੇ ਹੋ ਤਾਂ ਤੁਹਾਡੇ ਕੋਲ ਕੋਈ ਫੀਡਬੈਕ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਸੇ ਤਰ੍ਹਾਂ ਦੀ ਵੀਡੀਓ ਅੱਗੇ ਵੀ ਦੇਖਣ ਵਾਸਤੇ।